ਭਾਜੀ ਦੱਸ ਦਿਓ, ਇੱਕ ਨੌਜਵਾਨ ਦੇ ਸੱਟਾਂ ਲੱਗੀਆਂ ਮਿਲਿਆ ਵਾ ਇੱਥੇ ਪੁਰਾਣੇ ਧਾਰੀਵਾਲ, ਕੀ ਹੈ?
ਸਾਨੂੰ ਇੱਕ ਸੂਚਨਾ ਮਿਲੀ ਹੈ ਥਾਣੇ ਤਲਾਕ ਦੀ ਕਿਸੇ ਨੇ ਫੋਨ ਤੇ ਵੀ ਇੱਕ ਲੜਕਾ ਹੈ ਜਿਹੜਾ 24 ਸਾਲ ਉਮਰ ਹੈ ਤੇ ਰੇਲਵੇ ਲਾਈਨ ਦੇ ਲਾਗੇ ਪੁਰਾਣੇ ਧਾਰੀਵਾਲ 'ਚ ਉਹ ਡਿੱਗਿਆ ਪਿਆ ਸੀ, ਤੇ ਜਿਹਦੇ ਅਸੀਂ ਆ ਕੇ ਤੇ ਮੌਕੇ ਤੇ ਵੇਖਿਆ, ਉਹਦੇ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਐਂਬੂਲੈਂਸ ਦਾ ਪ੍ਰਬੰਧ ਕਰਕੇ ਤੇ ਉਹਨੂੰ ਹਸਪੀਟਲ ਪਹੁੰਚਾਇਆ। ਬਾਕੀ ਅਗਲੀ ਕਾਰਵਾਈ ਵੇਖਣਾ, ਅੱਗੇ ਜਾ ਕੇ ਵੇਖਣਾ ਵੀ ਕੀ ਕਾਰਵਾਈ ਬਣਦੀ ਹੈ।
ਪਰਿਵਾਰਕ ਮੈਂਬਰ ਦੱਸਦੇ ਆ ਕਿ ਕਿੰਨੇ ਲਿਆਂਦਾ, ਕੀ ਕੀਤਾ ਜੀ?
ਪਰਿਵਾਰਕ ਮੈਂਬਰ ਕਹਿੰਦੇ ਵੀ ਇਹ ਕੰਮ ਕਰਦਾ ਜੀ ਸ਼ਟਰਿੰਗ ਦਾ।
ਜੀ।
ਤੇ ਸਾਨੂੰ ਤੇ ਹੁਣੇ ਉਹਨਾਂ ਨੂੰ ਵੀ ਹੁਣੇ ਪਤਾ ਲੱਗਾ, ਬਾਕੀ ਉਹ ਸਦਮੇ 'ਚ ਹੀ, ਉਹਨਾਂ ਨੇ ਕਲੀਅਰ ਦੱਸਿਆ ਨਹੀਂ ਸਾਰਾ ਕੁਝ ਵੀ ਇਹਨਾਂ ਨੇ ਕਿੰਨੇ ਵਜੇ ਘਰੋਂ ਉਹਨਾਂ ਦੀ ਗਿਆ ਆ ਤੇ ਕਿੱਥੇ ਕੰਮ ਕਰਦਾ ਸੀ। ਉਹ ਫਿਰ ਸਾਰਾ ਪੁੱਛ ਕੇ ਵੈਰੀਫਾਈ ਕਰਕੇ ਤੇ ਅੱਗੇ ਕਲੀਅਰ ਕੀਤਾ ਜਾਏਗਾ।